ਜੇ ਟੈਰਿਫ ਲੱਗ ਜਾਂਦਾ ਹੈ ਪੱਚੀ ਪਰਸੈਂਟ, ਭਾਰਤ ਤੋਂ ਵੀ ਬਹੁਤ ਸਾਰੀਆਂ ਚੀਜ਼ਾਂ ਉੱਧਰ ਜਾਂਦੀਆਂ ਨੇ, ਤਾਂ ਕਿੰਨਾ ਕੁ ਇੰਪੈਕਟ ਹੈ ਜਿਹੜਾ ਉਹ ਪੰਜਾਬ ਦੇ ਖੇਤੀ ਮਾਮਲੇ ਦੇ ਵਿੱਚ ਪਏਗਾ?
ਆਰਥਿਕਤਾ ਦੀ ਗੁਲਾਮੀ ਜਿਹੜੀ ਪ੍ਰਸ਼ਾਸਕੀ ਗੁਲਾਮੀ ਨਾਲੋਂ ਵੀ ਭੈੜੀ ਹੁੰਦੀ ਹੈ। ਉਹ ਕਹਿੰਦੇ ਵੀ ਅੱਠ ਕਰੋੜ ਤੋਂ ਉੱਪਰ ਤਾਂ ਇਸ ਵੇਲੇ ਦੇਸ਼ ਦੇ ਅੰਦਰ ਉਹ ਲੋਕ ਆ ਜਿਹੜੇ ਦੁੱਧ ਦਾ ਧੰਦਾ ਕਰਦੇ ਆ। ਸੋ ਇਹੋ ਜਿਹੀ ਸਥਿਤੀ ਦੇ ਵਿੱਚ ਜੇ ਅਮਰੀਕਾ ਦੀਆਂ ਨੀਤੀਆਂ ਲਾਗੂ ਹੋਣਗੀਆਂ ਤਾਂ ਲਾਜ਼ਮੀ ਤੌਰ ਤੇ ਖੇਤੀਬਾੜੀ ਸੈਕਟਰ ਸਿੱਧੇ ਤੌਰ ਤੇ ਹਿੱਟ ਹੋਏਗਾ। ਹੁਣ ਜਾਣੀ ਅਮਰੀਕਾ ਫੈਸਲਾ ਕਰਿਆ ਕਰੇਗਾ ਕਿ ਭਾਰਤ ਨੇ ਕਿਹੜੇ ਮੁਲਕ ਤੋਂ ਤੇਲ ਖਰੀਦਣਾ, ਕਿਹੜੇ ਮੁਲਕ ਤੋਂ ਖੇਤੀਬਾੜੀ ਦੇ ਉਤਪਾਦ ਖਰੀਦਣੇ, ਕਿਹੜੇ ਮੁਲਕ ਤੋਂ ਬਿਜਲੀ ਦੇ ਉਪਕਰਨ ਲੈਣੇ ਆ।
ਹੂੰ ਹੂੰ
ਸਾਡਾ ਜਿਹੜਾ ਦੇਸੀ ਕਾਰੋਬਾਰ ਹੈ, ਕੰਮ ਧੰਦੇ ਆ, ਕਿਸ ਕਦਰ ਤਬਾਹ ਹੋਣਗੇ। ਉਹ ਕਹਿੰਦਾ ਟਰੰਪ ਦੀ ਆਪਾਂ ਗੱਲ ਕਰਦੇ ਹਟੇ ਆ, ਕਹਿੰਦਾ ਟਰੰਪ ਨੇ ਬੱਤੀ ਪੈਂਤੀ ਵਾਰ ਕਹੀ ਹੈ ਇਹ ਗੱਲ ਕਿ ਮੈਂ ਪਾਕਿਸਤਾਨ ਤੇ ਭਾਰਤ ਦਾ ਸਮਝੌਤਾ ਕਰਾਇਆ, ਲੜਾਈ ਮੈਂ ਰਖਵਾਈ ਹੈ। ਕੀ ਕਹਿੰਦਾ? ਉਹ ਕਹਿੰਦਾ ਤੁਹਾਡੇ ਮੂੰਹ 'ਚ ਕਿਉਂ ਘੁੰਗਣੀਆਂ ਪਈਆਂ, ਕਿਉਂ ਨਹੀਂ ਬੋਲਦੇ ਟਰੰਪ ਦੇ ਬਾਰੇ, ਟਰੰਪ ਦਾ ਨਾਂ ਲੈ ਕੇ ਗੱਲ ਕਿਉਂ ਨਹੀਂ ਕਰਦੇ?
ਜੀ
ਤੁਸੀਂ ਇਤਿਹਾਸ ਦੀ ਗੱਲ ਕਰਦੇ ਹੋ, ਤੁਸੀਂ ਨਹਿਰੂ ਨੇ ਆਹ ਕੀਤਾ, ਇੰਦਰਾ ਗਾਂਧੀ ਨੇ ਆਹ ਕੀਤਾ।
ਜੀ ਜੀ
ਕਹਿੰਦਾ ਕਹਿੰਦੀ ਜੋ ਕੁਝ ਮੇਰੀ ਮਾਂ ਨੇ ਕੀਤਾ, ਜੋ ਇਸ ਪਰਿਵਾਰ ਨੇ ਕੀਤਾ, ਜੋ ਕੁਰਬਾਨੀਆਂ ਦਿੱਤੀਆਂ, ਉਹਦੇ ਲਈ ਜਿਹੜੇ ਹੰਝੂ ਵਹੇ, ਕਿਤੇ ਉਹਨਾਂ ਹੰਝੂਆਂ ਦੀ ਗੱਲ ਵੀ ਕਦੇ ਕਿਸੇ ਨੇ ਕੀਤੀ ਹੈ?
ਹੂੰ ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅੱਜ ਮਹਾਨ ਸ਼ਹੀਦ ਪੰਜਾਬ ਦੇ ਸਪੂਤ ਸਰਦਾਰ ਊਧਮ ਸਿੰਘ ਹੁਣਾਂ ਦਾ ਸ਼ਹੀਦੀ ਦਿਹਾੜਾ। ਸੋ ਅਜਿਹੇ ਸਮੇਂ ਦੇ ਉੱਪਰ ਅਸੀਂ ਆਪਣੀ ਟੀਮ ਦੇ ਵੱਲੋਂ ਇਸ ਸ਼ਹਾਦਤ ਦੇ ਉੱਪਰ ਉਹਨਾਂ ਨੂੰ ਨਮਨ ਕਰਦੇ ਹਾਂ ਤੇ ਨਾਲ ਨਾਲ ਇਸ ਸਮਾਗਮ ਦੇ ਉੱਪਰ ਰਾਜ ਪੱਧਰੀ ਸਮਾਗਮ ਹੈ ਜਿਹੜੇ ਉਹਨਾਂ ਦੇ ਸ਼ਹਿਰ ਸੁਨਾਮ ਵਿਖੇ ਕਰਵਾਇਆ ਗਿਆ। ਕੀ ਕੁਝ ਉੱਥੇ ਖਾਸ ਰਿਹਾ, ਇਸ ਬਾਰੇ ਗੱਲਬਾਤ ਕਰਾਂਗੇ। ਗੱਲਬਾਤ ਅਮਰੀਕਾ ਦੇ ਪੱਚੀ ਪਰਸੈਂਟ ਵਾਲੇ ਟੈਰਿਫ ਬਾਰੇ ਵੀ ਕਰਾਂਗੇ, ਕਿਉਂਕਿ ਇਸ ਦਾ ਅਸਰ ਕਿਸ ਤਰ੍ਹਾਂ ਆਮ ਲੋਕਾਂ ਤੇ ਪਏਗਾ ਇਹ ਬਹੁਤ ਮੈਟਰ ਕਰਦਾ ਹੈ। ਇਸ ਤੋਂ ਇਲਾਵਾ land pooling policy, monsoon session ਇਜਲਾਸ ਦਾ ਅੱਜ ਨੌਵਾਂ ਦਿਨ ਤੇ ਹੋਰ ਬੜਾ ਕੁਝ। ਗੱਲਬਾਤ ਲਈ ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਧੰਨਵਾਦ ਤੁਹਾਡਾ ਵੀ, ਦਰਸ਼ਕਾਂ ਨੂੰ ਬੜੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ।
ਜੀ।
ਜਿੱਦਾਂ ਜ਼ਿਕਰ ਕਰ ਰਹੇ ਹੋ, ਅਹਿਮ ਸਵਾਲ ਨੇ, ਲਓ ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ।
ਬਿਲਕੁਲ ਜੀ। ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਸ਼ਹੀਦ ਊਧਮ ਸਿੰਘ ਹੁਣਾਂ ਬਾਰੇ ਕਰਾਂਗੇ। ਸ਼ਹੀਦ ਊਧਮ ਸਿੰਘ ਨੂੰ ਮੈਨੂੰ ਨਹੀਂ ਲੱਗਦਾ ਕਿ ਕੋਈ ਅਜਿਹਾ ਸ਼ਖਸ ਇਕੱਲੇ ਪੰਜਾਬ ਦਾ ਹੀ ਨਹੀਂ ਬਲਕਿ ਇੰਟਰਨੈਸ਼ਨਲ ਪੱਧਰ ਤੇ ਹੋਏਗਾ ਕਿ ਜਿਹੜਾ ਨਾ ਜਾਣਦਾ ਹੋਵੇ, ਕਿਉਂਕਿ ਉਹਨਾਂ ਨੇ ਜਿਸ ਤਰ੍ਹਾਂ ਆਪਣੀ ਇੱਕ ਵੱਡੇ ਪੱਧਰ ਦੇ ਉੱਪਰ ਆਪਣੇ ਲੋਕਾਂ ਪ੍ਰਤੀ, ਦੇਸ਼ ਪ੍ਰਤੀ ਜਿਸ ਤਰ੍ਹਾਂ ਦਾ ਉਹਨਾਂ ਦੇ ਅੰਦਰ ਵੈਰਾਗ ਸੀ, ਕਿਉਂਕਿ ਜਿਹੜਾ ਬਦਲਾ ਉਹਨਾਂ ਨੇ ਲਿਆ ਉਹ ਬਹੁਤ ਵੱਡਾ ਸੀ। ਸੋ ਅਜਿਹੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਦਾ ਰਾਜ ਪੱਧਰੀ ਸਮਾਗਮ ਸੁਨਾਮ ਦੇ ਵਿੱਚ ਹੋਇਆ ਤੇ ਵੱਡੀ ਗੱਲ ਇਹ ਰਹੀ ਕਿ ਇਹ ਸਿਰਫ ਇੱਕ ਸਮਾਗਮ ਨਹੀਂ ਹੋ ਨਿਬੜਿਆ, ਇਸ ਸਮਾਗਮ ਤੇ ਸੁਨਾਮ ਸ਼ਹਿਰ ਨੂੰ ਬੜਾ ਕੁਝ ਮਿਲਿਆ। ਅੱਜ ਮੁੱਖ ਮੰਤਰੀ ਮਾਨ ਹੁਣਾਂ ਨੇ ਐਲਾਨ ਕੀਤਾ, ਨਾਲ ਉਹਨਾਂ ਦੇ kejriwal ਹੁਣੀ, ਮਨੀਸ਼ ਸਿਸੋਦੀਆ ਸਾਰੇ ਮੌਜੂਦ ਸਨ, ਅਮਨ ਅਰੋੜਾ ਵੀ ਸਨ। ਕੀ ਕਹਿਣਾ ਚਾਹੋਗੇ ਇਸ ਬਾਰੇ ਤੇ ਪ੍ਰੋਜੈਕਟਾਂ ਬਾਰੇ ਜ਼ਰੂਰ ਗੱਲਬਾਤ ਕਰਿਓ ਜੀ।
ਬਿਲਕੁਲ ਸਹੀ ਕਹਿ ਰਹੇ ਹੋ ਰਾਜ, ਜਿਸ ਮੁੱਦੇ ਦਾ ਆਪਾਂ, ਜਿਸ ਮਾਮਲੇ ਦਾ, ਪ੍ਰੋਜੈਕਟਾਂ ਬਾਰੇ ਆਪਾਂ ਗੱਲ ਕਰਾਂਗੇ, ਪਰ ਸਭ ਤੋਂ ਪਹਿਲਾਂ ਆਪਾਂ ਸਾਡੇ ਮਹਾਨ ਸ਼ਹੀਦ ਊਧਮ ਸਿੰਘ, ਉਹਨਾਂ ਦਾ ਸ਼ਹਾਦਤ ਦਿਹਾੜਾ ਜਿੱਦਾਂ ਤੁਸੀਂ ਜ਼ਿਕਰ ਕੀਤਾ ਹੈ, ਦੁਨੀਆ ਭਰ 'ਚ ਬੈਠੇ ਪੰਜਾਬੀ ਭਾਰਤੀ ਉਹਨਾਂ ਪ੍ਰਤੀ ਨਤਮਸਤਕ ਸ਼ਰਧਾਂਜਲੀ ਯਾਦ ਕਰ ਰਹੇ ਆ, ਥਾਂ ਥਾਂ ਤੇ ਸਮਾਗਮ ਹੋ ਰਿਹਾ। ਅੱਜ ਵੀ ਦੇਖੋ, ਕਹਿੰਦੇ ਕਿ ਵੀ ਜਿੱਦਾਂ ਅਕਸਰ ਇਹ ਗੀਤ ਦੇ ਬੋਲ ਹੈ ਕਿ ਸ਼ਹੀਦਾਂ ਦੀਆਂ ਜਿਹੜੀਆਂ ਯਾਦਗਾਰਾਂ ਨੂੰ ਤੇ ਸਦਾ ਮੇਲੇ ਲੱਗਦੇ ਆ। ਸੋ ਸ਼ਹਾਦਤ ਦਿੱਤੀ ਹੈ ਸ਼ਹੀਦ ਊਧਮ ਸਿੰਘ ਨੇ ਇਸ ਦੇਸ਼ ਦੀ ਆਜ਼ਾਦੀ ਦੀ ਖਾਤਰ, ਔਰ ਸ਼ਹਾਦਤ ਵੀ ਉਸ ਮੌਕੇ ਤੇ ਦਿੱਤੀ ਜਦੋਂ ਪੂਰੀ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਬ੍ਰਿਟਿਸ਼ ਹਕੂਮਤ ਦਾ ਪੂਰੀ ਤਰ੍ਹਾਂ ਅੰਧਕਾਰ ਛਾਇਆ ਹੋਇਆ ਸੀ। ਕਿਸ ਕਦਰ ਜ਼ਿਲ੍ਹਿਆਂ ਵਾਲੇ ਬਾਗ ਦੇ ਨਿਹੱਥੇ ਲੋਕਾਂ ਤੇ ਗੋਲੀਆਂ ਚਲਾਈਆਂ, ਔਰ ਜਿਹੜੇ ਜਨਰਲ ਡਾਇਰ ਕਿਸ ਕਦਰ ਉਸਨੇ ਮਾਨਵਤਾ ਦਾ ਜਿਹੜਾ ਇੱਕ ਤਰ੍ਹਾਂ ਤਾਂਡਵ ਨਾਚ ਜਿਹੜਾ ਕਹੀਏ ਉਹ ਦਿਖਾਇਆ। ਲੋਕਾਂ ਨੂੰ ਦੌੜਨ ਦੀ, ਇੱਧਰ ਉੱਧਰ ਲੁਕਣ ਦੀ ਜਗ੍ਹਾ ਨਹੀਂ ਲੱਭੀ। ਬਹੁਤ ਸਾਰੇ ਲੋਕ ਉੱਥੇ ਖੂਹ ਅੱਜ ਵੀ ਉਹ ਯਾਦਗਾਰ ਸੰਭਾਲ ਕੇ ਰੱਖਿਆ, ਜਿਹਦੇ ਪਤਾ ਨਹੀਂ ਕਿੰਨੇ ਕੁ ਲੋਕਾਂ ਨੇ ਛਾਲਾਂ ਮਾਰ ਕੇ ਆਪਣੇ ਜਾਨਾਂ ਦਿੱਤੀਆਂ ਹੋਣਗੀਆਂ ਤੇ ਕਿੰਨੇ ਕੁ ਲੋਕ ਗੋਰਿਆਂ ਦੀਆਂ ਗੋਲੀਆਂ ਦਾ ਸ਼ਿਕਾਰ ਹੋਏ ਹੋਣਗੇ। ਉਸ ਜ਼ਾਲਮ ਨੂੰ ਸ਼ਹੀਦ ਊਧਮ ਸਿੰਘ ਨੇ ਉਹਦੀ ਧਰਤੀ ਤੇ ਜਾ ਕੇ ਗੋਲੀਆਂ ਨਾਲ ਭੁੰਨਿਆ, ਬਦਲਾ ਲਿਆ।
ਹੂੰ
ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾਏਗਾ ਸ਼ਹੀਦ ਊਧਮ ਸਿੰਘ ਨੂੰ ਜੋ ਉਹਨਾਂ ਨੇ ਕੁਰਬਾਨੀ ਦਿੱਤੀ। ਤੇ ਆਪ ਸ਼ਹਾਦਤ ਦਾ ਇਹ ਨਹੀਂ ਕਿ ਵੀ ਫਿਰ ਜ਼ਾਲਮ ਨੂੰ ਖਤਮ ਕਰਨ ਤੋਂ ਬਾਅਦ ਆਪ ਕਿਧਰੇ ਦੌੜ ਗਏ ਹੋਣ, ਕਹਿੰਦੇ ਮੈਂ ਖੜਾ ਇੱਥੇ ਤੇ ਮੈਂ ਇਹ ਕੰਮ ਕੀਤਾ, ਆਪਣੇ ਦੇਸ਼ ਦੀ ਆਜ਼ਾਦੀ ਦੀ ਖਾਤਰ ਕੀਤਾ, ਤੇ ਉਹਨਾਂ ਨੇ ਸ਼ਹਾਦਤ ਨੂੰ ਚੁੰਮਿਆ।
ਬਿਲਕੁਲ।
ਔਰ ਉਹ ਮਹਾਨ ਹਸਤੀ ਜਿਹੜੀ ਹੈਗੀ ਹੈ, ਜਿਹੜੇ ਕਈ ਭਾਸ਼ਾਵਾਂ ਦੇ ਮਾਹਰ, ਕਈ ਮੁਲਕਾਂ 'ਚ ਗਏ, ਘੱਟੋ ਘੱਟ ਇੱਕੀ ਸਾਲ ਦਾ ਸਮਾਂ ਉਹਨਾਂ ਨੇ ਆਪਣੀ ਜਿਹੜੀ ਇੱਕ ਤਰ੍ਹਾਂ ਦੀ ਯੋਜਨਾ ਸੀ, ਪ੍ਰੋਗਰਾਮ ਸੀ, ਕਿਸ ਕਦਰ ਜਿਹੜਾ ਉਸ ਜ਼ਾਲਮ ਨੂੰ ਜਿਸ ਨੇ ਪੰਜਾਬੀਆਂ ਨੂੰ ਗੋਲੀਆਂ ਨਾਲ ਭੁੰਨਿਆ, ਔਰ ਉਹ ਵੀ ਵਿਸਾਖੀ ਦੇ ਦਿਹਾੜੇ ਦੇ ਉੱਤੇ ਖੂਨ ਦੀ ਹੋਲੀ ਖੇਲੀ ਗਈ, ਉਹਦਾ ਬਦਲਾ ਲੈਣ ਦਾ ਯੋਜਨਾ ਹੀ ਨਹੀਂ ਬਣਾਈ, ਉਸ ਨੂੰ ਨੇਪਰੇ ਵੀ ਚਾੜਿਆ।
ਹੂੰ ਜੀ
ਇਹੀ ਵਜ੍ਹਾ ਜਦੋਂ ਆਪਾਂ ਗੱਲ ਕਰਦੇ ਹਾਂ ਸੁਨਾਮ ਦੀ, ਸੁਨਾਮ ਨਹੀਂ, ਸਿਰਸਾ ਦੇ ਵਿੱਚ ਵੀ ਜਿਹੜਾ ਹੈਗਾ ਹਰਿਆਣਾ ਦੇ ਮੁੱਖ ਮੰਤਰੀ, ਮੈਂ ਸੁਣ ਰਿਹਾ ਸੀ ਨਾਇਬ ਸਿੰਘ ਸੈਣੀ, ਉਹਨਾਂ ਵੱਲੋਂ ਵੀ ਸੂਬਾ ਪੱਧਰੀ ਸਮਾਗਮ ਕੀਤਾ ਗਿਆ। ਪ੍ਰਧਾਨ ਮੰਤਰੀ ਨਰਿੰਦਰ modi ਨੇ ਵੀ ਉਚੇਚੇ ਤੌਰ ਤੇ ਸ਼ਹੀਦ ਊਧਮ ਸਿੰਘ ਦੇ ਬਾਰੇ 'ਚ ਆਪਣਾ ਮੈਸੇਜ ਭੇਜਿਆ। ਔਰ ਪੰਜਾਬ 'ਚ ਤਾਂ ਹੈ ਹੀ ਹੈ, ਸਾਡੇ ਤਾਂ ਆਪਣੇ ਸ਼ਹੀਦ ਹੈ, ਧਰਤੀ ਦੇ ਸ਼ਹੀਦ ਹੈ।
ਸੂਬਾ ਪੱਧਰ ਦਾ ਸਮਾਗਮ, ਔਰ ਉਸ ਸਮਾਗਮ ਦੇ ਵਿੱਚ ਵੀ ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal, ਮਨੀਸ਼ ਸਿਸੋਦੀਆ, ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ, ਹੋਰ ਕੋਈ ਕੱਦਾਵਰ ਆਗੂ ਉਸ ਮੌਕੇ ਤੇ ਹਾਜ਼ਰ ਸੀ, ਜਿੱਥੇ ਉਹਨਾਂ ਨੇ ਸ਼ਹਾਦਤ ਨੂੰ ਚੇਤੇ ਕੀਤਾ ਕਿ ਕਿਸ ਕਦਰ ਜਿਹੜਾ ਮੁਲਕ ਬਦਲਿਆ, ਉਹ ਸ਼ਹਾਦਤਾਂ ਦੇ ਨਾਲ ਜਿਹੜਾ ਆਜ਼ਾਦੀ ਮਿਲੀ, ਜੋ ਗੁਲਾਮੀ ਦਾ ਜੂਲਾ ਸੀ ਇੱਕ ਦਿਨ 'ਚ ਨਹੀਂ ਲੱਥਾ, ਕਿਸ ਕਦਰ ਜਿਹੜਾ ਹੈਗਾ ਉਹ ਨੀਂਹ ਦੀਆਂ ਇੱਟਾਂ ਕਿੰਨੀਆਂ ਮਜ਼ਬੂਤ ਹੋਣਗੀਆਂ ਜਿਨ੍ਹਾਂ ਦੇ ਆਧਾਰ ਦੇ ਉੱਤੇ ਸਾਡੀ ਜਮਹੂਰੀਅਤ ਦਾ ਮਹਿਲ ਜਿਹੜਾ ਹੈਗਾ ਇਮਾਰਤ ਹੈ ਉਹ ਖੜੀ ਹੋਈ ਹੈ।
ਹੂੰ ਜੀ।
ਇਸ ਮੁੱਦੇ ਤੇ ਬੋਲਦਿਆਂ, ਗੱਲ ਕਰਦਿਆਂ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਜਿੱਥੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ, ਚੇਤੇ ਕੀਤਾ, ਤੇ ਨਾਲ ਇਹ ਵੀ ਕਿਹਾ ਕਿ ਮੈਂ ਵੀ ਪੰਜਾਬ ਲਈ ਆਏ ਦਿਨ ਕੋਈ ਨਾ ਕੋਈ ਨਵਾਂ ਰੰਗ ਆਪਣੇ ਬ੍ਰਸ਼ ਨਾਲ, ਕਹਿੰਦੇ ਕੋਈ ਨਾ ਕੋਈ ਨਵਾਂ ਰੰਗ ਪੰਜਾਬ ਦੇ ਨਕਸ਼ੇ ਤੇ ਭਰਦਾ ਰਹਿੰਦਾ, ਤਾਂ ਹੀ ਕਹਿੰਦੇ ਰੰਗਲਾ ਪੰਜਾਬ ਬਣੇਗਾ। ਇੱਦਾਂ ਹੀ ਆਪਦੇ ਸੁਪਰੀਮੋ ਅਰਵਿੰਦ kejriwal ਉਸ ਨੇ ਜਿੱਥੇ ਸ਼ਹੀਦ ਊਧਮ ਸਿੰਘ ਦੀ ਸ਼ਹਾਦਤ ਨੂੰ ਚੇਤੇ ਕੀਤਾ, ਕੁਰਬਾਨੀਆਂ ਨੂੰ ਚੇਤੇ ਕੀਤਾ, ਔਰ ਇਹ ਗੱਲ ਜਿਹੜੀ ਉਹਨਾਂ ਨੇ ਚੇਚੇ ਤੌਰ ਤੇ ਜਿਸ ਮੁੱਦੇ ਦੀ ਗੱਲ ਕੀਤੀ, ਜ਼ਿਕਰ ਕੀਤਾ, ਉਹ ਕਹਿੰਦੇ ਜਿਹੜੀਆਂ ਸ਼ਹਾਦਤਾਂ ਹੋਈਆਂ ਸੀ ਇਸ ਲਈ ਨਹੀਂ ਸੀ ਹੋਈਆਂ ਕਿ ਆਜ਼ਾਦੀ ਮਿਲੇਗੀ ਤਾਂ ਸਾਡੇ ਆਪਣੇ ਹੀ ਆਗੂ ਜਿਹੜਾ ਹੈਗਾ, ਸੂਬੇ ਦੀ ਗੱਲ ਕਰ ਲਓ, ਦੇਸ਼ ਦੀ ਗੱਲ ਕਰ ਲਓ, ਉਹਨਾਂ ਨੂੰ ਲੁੱਟਣਗੇ ਤੇ ਕੁੱਟਣਗੇ। ਇਸੇ ਕਰਕੇ ਕਹਿੰਦੇ ਲੋਕਾਂ 'ਚ ਇੰਨੀ ਵੱਡੀ ਪੱਧਰ ਤੇ ਆਜ਼ਾਦੀ ਤੋਂ ਬਾਅਦ ਵੀ ਬੇਚੈਨੀ ਦਾ ਉਹਨਾਂ ਨੇ ਜ਼ਿਕਰ ਕੀਤਾ। ਹੁਣ ਉਹਨਾਂ ਨੇ ਕਿਹਾ ਕਿ ਦੇਖੋ ਪੰਜਾਬ ਦੀ ਆਪਾਂ ਗੱਲ ਕਰਦੇ ਹਾਂ, ਅਰਵਿੰਦ kejriwal ਕਹਿੰਦੇ ਆ ਕਿ ਪਿਛਲੇ ਸਾਢੇ ਤਿੰਨ ਸਾਲ ਤੋਂ ਕਿਸ ਕਦਰ ਪੰਜਾਬ 'ਚ ਤਬਦੀਲੀ ਆਈ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ। ਅਰਵਿੰਦ kejriwal ਦਾ ਜਦੋਂ ਮੁੱਦਿਆਂ ਦੀ ਗੱਲ ਕਰਦੇ ਜ਼ਿਕਰ ਕੀਤਾ ਉਹਨਾਂ ਵੱਲੋਂ ਕਿ ਨਸ਼ੇ ਕਿਸ ਤਰ੍ਹਾਂ ਖਤਮ ਹੋਣ ਵੱਲ ਵੱਧ ਰਹੇ ਆ, ਔਰ ਉਚੇਚੇ ਤੌਰ ਤੇ ਉਹਨੇ ਕਮੈਂਟ ਕੀਤਾ, ਉਹਨਾਂ ਨੇ ਕਿਹਾ ਕਿ ਦੇਖੋ ਜਿਹੜਾ ਸਭ ਤੋਂ ਵੱਡਾ ਨਸ਼ਾ ਤਸਕਰ ਹੈ ਉਹ ਇਸ ਵੇਲੇ ਜੇਲ੍ਹ 'ਚ ਬੈਠਾ ਹੈ। ਇਸੇ ਕਰਕੇ ਉਹ ਕਹਿੰਦੇ ਸੀ ਆਖਦੇ ਆ ਚਾਹੇ congress ਹੋਵੇ, ਚਾਹੇ akalidal ਹੋਵੇ, ਭਾਰਤੀ ਜਨਤਾ ਪਾਰਟੀ ਹੋਵੇ, ਮਸਾਂ ਇਹਨਾਂ ਤੋਂ ਖਹਿੜਾ ਛੁੱਟਿਆ, ਕਹਿੰਦੇ ਭੁੱਲ ਕੇ ਵੀ ਦੁਬਾਰਾ ਇਹਨਾਂ ਦੀਆਂ ਸਰਕਾਰਾਂ ਨਹੀਂ ਆਉਣੀਆਂ ਚਾਹੀਦੀਆਂ ਕਿ ਇਹਨਾਂ ਦੀਆਂ ਸਰਕਾਰਾਂ ਦੇ ਸਮਿਆਂ 'ਚ ਹੀ ਨਸ਼ੇ ਵਧੇ, ਬਰਬਾਦੀ ਹੋਈ, ਪੰਜਾਬ 'ਚ ਭ੍ਰਿਸ਼ਟਾਚਾਰ ਫੈਲਿਆ, ਭ੍ਰਿਸ਼ਟਾਚਾਰ ਦੇ ਖਿਲਾਫ ਲੜਾਈ ਲੜੀ ਜਾ ਰਹੀ ਹੈ। ਇਸੇ ਤਰੀਕੇ ਨਾਲ ਵਿਕਾਸ ਦੇ ਮੁੱਦੇ ਤੇ ਉਹਨਾਂ ਨੇ ਕਿਹਾ ਕਿ ਆਹ ਹੁਣ ਬਾਰਿਸ਼ਾਂ ਦੇ ਦਿਨ ਕਹਿੰਦੇ ਨਿਕਲ ਜਾਣ ਦਿਓ, ਸਤੰਬਰ ਦਾ ਮਹੀਨਾ ਆ ਜਾਣ ਦਿਓ। ਸਤੰਬਰ ਦੇ ਮਹੀਨੇ 'ਚ ਕਹਿੰਦੇ ਵੀਹ ਹਜ਼ਾਰ ਕਿਲੋਮੀਟਰ ਲੰਬੀਆਂ ਸੜਕਾਂ ਜਿਹੜੀਆਂ ਪੇਂਡੂ ਸੜਕਾਂ ਪੰਜਾਬ 'ਚ ਬਣਾਈਆਂ ਜਾਣਗੀਆਂ। ਇਸੇ ਤਰੀਕੇ ਨਾਲ ਉਹਨਾਂ ਨੇ ਦੇਖੋ ਹਾਲਾਂਕਿ ਦੇ ਮੁੱਖ ਮੰਤਰੀ ਰਹੇ ਆ, ਪਰ ਪੰਜਾਬ ਦੀਆਂ ਗੱਲਾਂ ਕਿੱਦਾਂ ਉਹਨਾਂ ਨੂੰ ਜਿੱਦਾਂ ਕਹਿੰਦੇ ਪੋਟਿਆਂ ਦੇ ਚੇਤੇ ਹੈ।
ਉਹ ਕਹਿੰਦੇ ਦੇਖੋ, ਪੰਜਾਬ 'ਚ ਜਿਹੜਾ ਪਾਣੀ ਕਦੇ ਨਹਿਰੀ ਪਾਣੀ ਪਹੁੰਚਿਆ ਨਹੀਂ ਸੀ, ਹੁਣ ਦੂਰ ਦੂਰ ਦਾ ਖੇਤਾਂ 'ਚ ਵੀ ਨਹਿਰੀ ਪਾਣੀ ਜਿਹੜਾ ਹੈਗਾ ਪੰਜਾਬ ਦਾ ਪਹੁੰਚ ਰਿਹਾ। ਇਹਦੇ ਸਿਹਤ ਸੇਵਾਵਾਂ ਦਾ ਜ਼ਿਕਰ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਉਚੇਚੇ ਤੌਰ ਤੇ ਗੱਲ ਕਹੀ ਹੈ ਕਿ ਦੇਖੋ, ਦਸ ਲੱਖ ਦਾ ਜਿਹੜਾ ਫਸਲੀ, ਜਿੱਦਾਂ ਵੱਖ-ਵੱਖ ਮਾਮਲਿਆਂ 'ਚ ਬੀਮਾ ਯੋਜਨਾਵਾਂ ਆਪਾਂ ਕਹਿੰਦੇ ਫਸਲਾਂ ਲਈ ਕਰਦੇ ਹਾਂ, ਇਸੇ ਤਰੀਕੇ ਦੇ ਨਾਲ ਸਿਹਤ ਸੇਵਾਵਾਂ ਦੇ ਲਈ ਦਸ ਲੱਖ ਰੁਪਇਆ ਹਰ ਵਿਅਕਤੀ ਦੇ ਇਲਾਜ ਲਈ ਕਹਿ ਲਓ, ਬੀਮੇ ਦੇ ਤੌਰ ਤੇ ਕਹਿ ਲਓ, ਰੱਖਿਆ ਗਿਆ।
ਹੂੰ
ਕਹਿੰਦੇ ਕੁਝ ਵੀ ਲੈ ਕੇ ਜਾਣ ਦੀ ਲੋੜ ਨਹੀਂ, ਖਾਲੀ ਹੱਥ ਜਾਓ, ਆਧਾਰ ਕਾਰਡ ਲੈ ਕੇ ਜਾਓ ਔਰ ਤੁਸੀਂ ਆਪਣਾ ਇਲਾਜ ਕਰਵਾਓ।
ਜੀ
ਇਸ ਤਰ੍ਹਾਂ ਦੀਆਂ ਸਹੂਲਤਾਂ ਦਾ ਜ਼ਿਕਰ ਫਿਰ ਉਹਨਾਂ ਨੇ ਕਲੀਨਿਕ ਨਵੇਂ ਬਣਾਉਣ ਦੀ ਗੱਲ ਕੀਤੀ ਹੈ। ਸੋ ਇਹਦੇ ਨਾਲ ਹੀ ਜਦੋਂ ਆਪਾਂ ਸੁਨਾਮ ਦੀ ਗੱਲ ਕਰਦੇ ਹਾਂ, ਸੁਨਾਮ ਨੂੰ ਬਹੁਤ ਸਾਰੇ ਪ੍ਰੋਜੈਕਟ ਦਿੱਤੇ ਗਏ। ਸਕੂਲ ਦੀ ਗੱਲ ਕੀਤੀ ਹੈ, ਹਸਪਤਾਲ ਦੀ ਗੱਲ ਕੀਤੀ ਹੈ, ਕਾਲਜ ਦੀ ਗੱਲ ਕੀਤੀ ਹੈ, ਸ਼ਹੀਦ ਦੇ ਨਾਂ ਤੇ ਸ਼ਹੀਦ ਊਧਮ ਸਿੰਘ ਰੋਡ ਜਿਹੜਾ ਮਾਰਗ ਰੱਖਣ ਦੀ ਗੱਲ ਕੀਤੀ ਗਈ ਹੈ। ਸੋ ਸੁਨਾਮ ਵਾਲੇ ਵੀ ਅੱਜ ਖੁਸ਼ ਕਰਤੇ, ਮਾਲੋ ਮਾਲ ਕਰਤੇ।
ਬਿਲਕੁਲ।
ਮਾਲੋ ਮਾਲ ਸੁਨਾਮ ਵਾਲੇ ਹੋਣ ਵੀ ਕਿਉਂ ਨਾ। ਦੇਖੋ, ਇੱਕ ਗੱਲ ਮੈਂ ਕਹਿਣੀ ਚਾਹਾਂਗਾ, ਕਈ ਵਾਰ ਇਤਫਾਕ ਦੀ ਗੱਲ ਹੁੰਦੀ ਹੈ। ਮੁੱਖ ਮੰਤਰੀ ਭਗਵੰਤ ਮਾਨ ਤਾਂ ਸੰਗਰੂਰ ਵਾਲਿਆਂ ਦੀ ਬੱਲੇ ਬੱਲੇ ਕਰ ਰਹੇ ਸੀ।
ਹਾਂਜੀ।
ਦੇਖੋ ਸੰਗਰੂਰ ਵਾਲਿਓ, ਤੁਸੀਂ ਮੈਨੂੰ ਪਹਿਲੀ ਵਾਰੀ ਪਾਰਲੀਮੈਂਟ ਮੈਂਬਰ ਜਿਤਾਇਆ ਤੇ ਅੱਜ ਆਪਾਂ ਬਾਨਵੇਂ ਵਿਧਾਇਕ ਲੈ ਕੇ ਬੈਠੇ ਹਾਂ, ਕਿੱਡੀ ਵੱਡੀ ਬਹੁਮਤ ਹੈ। ਕਹਿੰਦੇ ਸੁਨਾਮ ਦਾ ਵੀ ਵੱਡਾ ਯੋਗਦਾਨ ਹੈ, ਪਰ ਮੈਂ ਸੰਗਰੂਰ ਵਾਲਿਆਂ ਦਾ ਜਿਹੜਾ ਯੋਗਦਾਨ ਦੇਖੋ ਕਿਸ ਕਦਰ ਆ। ਮੁੱਖ ਮੰਤਰੀ ਭਗਵੰਤ ਮਾਨ ਉੱਥੋਂ ਦੇ, ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਉੱਥੋਂ ਦੇ, ਕੈਬਨਿਟ ਮੰਤਰੀ ਉੱਥੋਂ ਦੇ, ਪਾਰਲੀਮੈਂਟ ਮੈਂਬਰ ਉੱਥੋਂ ਦੇ।
ਜੀ
ਸੋ ਸੁਨਾਮ ਤਾਂ ਮਾਲੋ ਮਾਲ ਹੋਣਾ ਹੀ ਹੈ, ਸੁਨਾਮ ਤਾਂ ਬਾਗੋ ਬਾਗ ਹੋਣਾ ਹੀ। ਜਿਸ ਸੁਨਾਮ ਨੇ ਇੰਨੇ ਵੱਡੇ ਆਗੂ ਦਿੱਤੇ ਹੋਣ, ਪ੍ਰਧਾਨ ਦਿੱਤੇ ਹੋਣ, ਮੁੱਖ ਮੰਤਰੀ ਦਿੱਤੇ ਹੋਣ, ਪਾਰਲੀਮੈਂਟ ਮੈਂਬਰ ਦਿੱਤੇ ਹੋਣ ਉਸ ਪਾਰਟੀ ਦੇ ਜਿਹੜੀ ਪਾਰਟੀ ਸੱਤਾ 'ਚ ਹੈ।
ਹੂੰ
ਸੋ ਇਸੇ ਕਰਕੇ ਸੁਨਾਮ ਦਾ ਜਿੱਦਾਂ ਤੁਸੀਂ ਜ਼ਿਕਰ ਕੀਤਾ, ਅੱਜ ਬਾਗੋ ਬਾਗ ਕਰਤਾ ਮੁੱਖ ਮੰਤਰੀ ਭਗਵੰਤ ਮਾਨ ਨੇ ਸੁਨਾਮ ਨੂੰ। ਜੀ
ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਹੁਣ ਗੱਲ ਕਿਸਾਨਾਂ ਦੀ ਕਰਾਂਗੇ। ਅਮਰੀਕਾ ਵਾਰ-ਵਾਰ ਰੌਲਾ ਪਾ ਰਿਹਾ ਹੈ, ਕਹਿੰਦੇ ਭਾਰਤ ਦੇ ਉੱਪਰ ਵੀ ਵੀਹ ਤੋਂ ਪੱਚੀ ਫੀਸਦੀ ਟੈਰਿਫ ਲਾਉਣ ਦੀ ਗੱਲਬਾਤ ਚੱਲ ਰਹੀ ਹੈ। ਹਾਲਾਂਕਿ ਟਰੰਪ ਕਹਿੰਦੇ ਨੇ, ਕਹਿੰਦੇ ਅਸੀਂ ਇਸ ਬਾਰੇ ਗੱਲਬਾਤ ਕਰ ਰਹੇ ਹਾਂ, ਸਾਡੇ ਵਿਚਾਰ ਚਰਚਾ ਜਾਰੀ ਹੈ, ਗੱਲਬਾਤ ਤੋਂ ਬਾਅਦ ਅਖੀਰ ਫੈਸਲਾ ਜਿਹੜਾ ਉਹ ਹਜੇ ਲੈਣਾ ਬਾਕੀ ਹੈ। ਪਰ ਇਸ ਸਭ ਦੇ ਵਿਚਕਾਰ ਹੁਣ ਜੇ ਗੱਲ ਕਰੀਏ ਕਿ ਜੇ ਟੈਰਿਫ ਲੱਗ ਜਾਂਦਾ ਹੈ ਪੱਚੀ ਪਰਸੈਂਟ, ਭਾਰਤ ਤੋਂ ਵੀ ਬਹੁਤ ਸਾਰੀਆਂ ਚੀਜ਼ਾਂ ਉੱਧਰ ਜਾਂਦੀਆਂ ਨੇ, ਉਹਨਾਂ ਤੇ ਵੀ ਫਿਰ ਲੱਗੇਗਾ, ਅਦਲੇ ਦਾ ਬਦਲੇ ਵਾਲਾ ਸਿਸਟਮ ਹੋਏਗਾ, ਫਿਰ ਉਹਨਾਂ ਦਾ ਅਲਟੀਮੇਟਲੀ ਜਿਹੜਾ ਬੋਝ ਆ ਉਹ ਆਮ ਬੰਦੇ ਦੀ ਜੇਬ ਤੇ ਪੈਣਾ, ਕਿਉਂਕਿ ਸਰਕਾਰਾਂ ਨੇ ਪੱਲਿਓਂ ਕੁਝ ਨਹੀਂ ਭਰਨਾ।
ਜੀ
ਅਜਿਹੇ ਦੇ ਵਿੱਚ ਜੇ ਗੱਲ ਕਿਸਾਨਾਂ ਦੀ ਕਰੀਏ ਤਾਂ ਕਿੰਨਾ ਕੁ ਇੰਪੈਕਟ ਹੈ ਜਿਹੜਾ ਉਹ ਪੰਜਾਬ ਦੇ ਖੇਤੀ ਮਾਮਲੇ ਦੇ ਵਿੱਚ ਪਏਗਾ, ਕਿਉਂਕਿ ਪੰਜਾਬ ਦਾ ਜਿਹੜਾ ਵੱਡਾ ਪੱਧਰ ਹੈ, ਵੱਡਾ ਇਲਾਕਾ ਕਹਿ ਲਓ, ਉਹ ਸਿਰਫ ਖੇਤੀ ਤੇ ਨਿਰਭਰ ਹੈ। ਤਾਂ ਅਜਿਹੇ ਦੇ ਵਿੱਚ ਕਿਸ ਤਰ੍ਹਾਂ ਪ੍ਰਭਾਵਿਤ ਕਰੇਗੀ ਇਸ ਚੀਜ਼ ਨੂੰ?
ਆ ਬਿਲਕੁਲ ਤੁਸੀਂ ਅਹਿਮ ਸਵਾਲ ਲਿਆ। ਇਸ ਪ੍ਰੋਗਰਾਮ ਤੋਂ ਪਹਿਲਾਂ ਮੈਂ ਜਿਹੜੇ ਦੋ ਕਦਾਵਰ ਆਗੂ ਆ, ਕੌਮੀ ਪੱਧਰ ਦੇ ਆਗੂ ਆ, ਤਾਂ ਉਹ ਜੋਗਿੰਦਰ ਸਿੰਘ ਉਗਰਾਹਾਂ ਦੀ ਗੱਲ ਕਰ ਲਈਏ। ਮੈਂ ਹਮੇਸ਼ਾ ਕਹਿੰਦਾ ਨਾ ਕਿ ਪੰਜਾਬ 'ਚ ਸਭ ਤੋਂ ਸ਼ਕਤੀਸ਼ਾਲੀ ਕਿਸਾਨ ਜਥੇਬੰਦੀ ਉਹਦੇ ਉਗਰਾਹਾਂ ਜੀ ਪ੍ਰਧਾਨ ਨੇ।
ਹੂੰ
ਦੂਜੇ ਹੈਗੇ ਬਲਵੀਰ ਸਿੰਘ ਰਾਜੇਵਾਲ, ਜਿਨ੍ਹਾਂ ਨੇ ਕੌਮੀ ਪੱਧਰ ਤੇ ਜਿਹੜਾ ਮੋਰਚਾ ਦਿੱਲੀ 'ਚ ਲੜਿਆ ਗਿਆ ਉਹਦੀ ਅਗਵਾਈ ਕੀਤੀ।
ਜੀ
ਦੋਨਾਂ ਹੀ ਆਗੂਆਂ ਨਾਲ ਰਾਜੇਵਾਲ ਔਰ ਉਗਰਾਹਾਂ ਜੀ ਨੇ ਸਾਡੇ ਚੈਨਲ ਤੇ ਇਸ ਮੁੱਦੇ ਤੇ ਸਾਡੇ ਨਾਲ ਗੱਲਬਾਤ ਕੀਤੀ ਹੈ। ਔਰ ਦੋਹਾਂ ਦਾ ਹੀ ਜੇ ਮੈਂ ਨਿਚੋੜ ਕਹਾਂ ਤਾਂ ਇਹ ਗੱਲ ਆ, ਉਹ ਕਹਿੰਦੇ ਅਮਰੀਕਾ ਜਿਹੜਾ ਹੈਗਾ ਉਹ ਭਾਰਤ ਦੀ ਬਾਂਹ ਮਰੋੜ ਰਿਹਾ ਆਪਣੀਆਂ ਸ਼ਰਤਾਂ ਮਨਾਉਣ ਦੇ ਲਈ। ਕਹਿੰਦੇ ਜੇ ਸ਼ਰਤਾਂ ਭਾਰਤ ਵਾਲੇ ਮੰਨ ਗਏ, ਪੱਚੀ ਫੀਸਦੀ ਜਿਹੜਾ ਟੈਰਿਫ ਦੀ ਗੱਲ ਕਰਦੇ ਹੋ, ਟੈਕਸ ਲਾਉਣ ਦੀ ਗੱਲ ਕੀਤੀ ਹੋ, ਉਹਦਾ ਮੰਤਵ ਹੀ ਇਹ ਹੈ ਕਿ ਭਾਰਤ ਨੂੰ ਸੁਨੇਹਾ ਦੇਣ ਦਾ ਕਿ ਇੱਦਾਂ ਗੱਲ ਨਹੀਂ ਚੱਲੇਗੀ, ਜਿਵੇਂ ਅਮਰੀਕਾ ਚਾਹੇਗਾ ਉਸੇ ਤਰੀਕੇ ਨਾਲ ਹੀ ਚੱਲਣਾ ਪਏਗਾ। ਆਪਾਂ ਥੋੜ੍ਹੀ ਦੇਰ ਪਹਿਲਾਂ ਗੁਲਾਮੀ ਦੀ ਗੱਲ ਕਰਦੇ ਹਟੇ ਹਾਂ। ਗੁਲਾਮੀ ਕਈ ਤਰ੍ਹਾਂ ਦੀ ਹੁੰਦੀ ਹੈ। ਦੇਖੋ, ਇੱਕ ਤਾਂ ਪ੍ਰਸ਼ਾਸਕੀ ਗੁਲਾਮੀ ਹੁੰਦੀ ਹੈ, ਇੱਕ ਗੁਲਾਮੀ ਹੁੰਦੀ ਹੈ ਜਿਹੜੀ ਆਰਥਿਕਤਾ ਦੀ ਗੁਲਾਮੀ। ਆਰਥਿਕਤਾ ਦੀ ਗੁਲਾਮੀ ਜਿਹੜੀ ਪ੍ਰਸ਼ਾਸਕੀ ਗੁਲਾਮੀ ਨਾਲੋਂ ਵੀ ਭੈੜੀ ਹੁੰਦੀ ਹੈ। ਅਮਰੀਕਾ ਸਾਨੂੰ ਆਰਥਿਕ ਤੌਰ ਤੇ ਗੁਲਾਮ ਬਣਨਾ ਚਾਹੁੰਦਾ ਹੈ, ਗੁਲਾਮ ਬਣਾਉਣਾ ਚਾਹੁੰਦਾ ਹੈ। ਇਸ ਤਰ੍ਹਾਂ ਦੀਆਂ ਸਥਿਤੀਆਂ ਜਿਹੜੀਆਂ ਹੈਗੀਆਂ, ਕਿਸਾਨ ਆਗੂਆਂ ਨੇ ਉਹਨਾਂ ਦਾ ਜ਼ਿਕਰ ਕੀਤਾ ਇਸ ਮਾਮਲੇ ਨੂੰ ਲੈ ਕੇ ਦੋਵਾਂ ਆਗੂਆਂ ਵੱਲੋਂ, ਰਾਜੇਵਾਲ ਵੱਲੋਂ ਵੀ, ਉਗਰਾਹਾਂ ਵੱਲੋਂ ਵੀ। ਕਹਿੰਦੇ ਜੇ ਗੱਲ ਮੰਨੀ ਗਈ ਤਾਂ ਕਹਿੰਦੇ ਵੀ ਅੱਠ ਕਰੋੜ ਤੋਂ ਉੱਪਰ ਤਾਂ ਇਸ ਵੇਲੇ ਦੇਸ਼ ਦੇ ਅੰਦਰ ਉਹ ਲੋਕ ਆ ਜਿਹੜੇ ਦੁੱਧ ਦਾ ਧੰਦਾ ਕਰਦੇ ਆ, ਪਸ਼ੂ ਪਾਲਦੇ ਆ, ਵੇਚਦੇ ਆ। ਉਹ ਕਹਿੰਦੇ ਜੇ ਆਪਾਂ ਦੁੱਧ ਦੀ ਗੱਲ ਕਰੀਏ, ਸਾਡੇ ਲੋਕ ਬੜਾ ਇਹ ਇਸ ਗੱਲ ਨੂੰ ਸਲਾਹ ਕੇ ਹੁੱਬ ਕੇ ਕਰਦੇ ਆ ਕਿ ਜੀ ਕੁਆਲਿਟੀ ਜਿਹੜੀ ਹੈਗੀ ਹੈ ਅਮਰੀਕਾ ਦੀ ਕੁਆਲਿਟੀ, ਦੂਜੇ ਦੇਸ਼ਾਂ ਦੀ ਕੁਆਲਿਟੀ ਦੁੱਧ ਦੀ ਬੈਟਰ ਹੈ। ਪਰ ਸਾਡੇ ਕਿਸਾਨ ਆਗੂਆਂ ਦਾ ਕਹਿਣਾ ਕਿ ਦੁੱਧ ਦੀ ਕੁਆਲਿਟੀ ਸਾਡੀ ਉਹਨਾਂ ਨਾਲੋਂ ਫਾਰ ਬੈਟਰ ਹੈ, ਕਿਉਂਕਿ ਸਾਡੇ ਲੋਕ ਹੱਥੀਂ ਆਪਣੇ ਡੰਗਰਾਂ ਨੂੰ ਪਾਲਦੇ ਆ, ਆਪਣੇ ਹਿਸਾਬ ਨਾਲ ਉਹਨੂੰ ਖੁਰਾਕ ਦਿੰਦੇ ਆ, ਚਾਰਾ ਦਿੰਦੇ ਆ। ਇਹ ਨਹੀਂ ਕਿ ਸੈਂਕੜਿਆਂ ਦੀ ਗਿਣਤੀ 'ਚ ਡੰਗਰ ਰੱਖੇ ਹੋਏ ਆ ਤੇ ਸੈਂਕੜਿਆਂ ਦੀ ਗਿਣਤੀ 'ਚ ਉਹਨਾਂ ਨੂੰ ਉਸੇ ਢੰਗ ਨਾਲ ਖੁਰਾਕ ਵੀ ਜਾਂਦੀ ਹੈ। ਸੋ ਦੁੱਧ ਦੀ ਕੁਆਲਿਟੀ ਦੀ ਗੱਲ ਕਰ ਲਓ, ਇੱਦਾਂ ਹੀ ਖੇਤੀਬਾੜੀ ਧੰਦੇ ਦੀ ਗੱਲ ਕਰ ਲਓ। ਖੇਤੀਬਾੜੀ ਧੰਦੇ ਦਾ ਸਿੱਧਾ ਜਿਹਾ ਮਾਹਰਾਂ ਦਾ ਵੀ ਸਵਾਲ ਇਹੀ ਹੁੰਦਾ ਕਿ ਜੋ ਕੁਝ ਅਮਰੀਕਾ ਵੱਲੋਂ ਜੋ ਰਿਆਇਤਾਂ, ਜੋ ਕੰਸੈਸ਼ਨ ਅਮਰੀਕਾ ਨੇ ਆਪਣੇ ਕਿਸਾਨਾਂ ਨੂੰ ਦਿੱਤੇ ਹੋਏ ਹੈ, ਉਹ ਤਾਂ ਰਿਆਇਤਾਂ ਦੇ ਕੇ ਬਹੁਤ ਕੁਝ ਜਿਹੜਾ ਕਿਸਾਨਾਂ ਲਈ ਕਰ ਜਾਂਦੇ ਆ, ਤੇ ਸਾਡੇ ਜੇ ਰਿਆਇਤਾਂ ਮੰਗਣ ਆਉਂਦੇ ਤਾਂ ਉਹਨਾਂ ਨੂੰ ਡਾਂਗਾਂ ਪੈਂਦੀਆਂ। ਆਪਾਂ ਸਾਰੇ ਜਾਣਦੇ ਹਾਂ ਨਾ ਇਹ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਕਿਵੇਂ ਭਜਾਏ, ਔਰ ਦਿੱਲੀ ਦੇ ਬਾਰਡਰ ਤੋਂ ਬੇਸ਼ੱਕ ਠੀਕ ਹੈ ਕਿ ਤਿੰਨੇ ਕਾਲੇ ਕਾਨੂੰਨ ਵਾਪਸ ਕਰਵਾ ਲਏ, ਪਰ ਕੇਂਦਰ ਵਾਲੇ ਅਜੇ ਨਹੀਂ ਭੁੱਲੇ।
ਜੀ। ਹੂੰ
ਅਜੇ ਵੀ ਕਦੇ ਕਿਸਾਨਾਂ ਨੂੰ ਖਾੜਕੂ, ਕਦੇ ਵੱਖਵਾਦੀ, ਕਦੇ ਕੁਝ, ਕਦੇ ਕੁਝ, ਇਹੋ ਜਿਹੇ ਨਾਵਾਂ ਨਾਲ ਸੰਬੋਧਨ ਕਰਦੇ ਆ। ਹੋਰ ਤਾਂ ਹੋਰ ਜਿਹੜੇ ਟਰੈਕਟਰ ਕਰਜ਼ੇ ਤੇ ਲਏ ਹੁੰਦੇ ਆ ਉਹਨਾਂ ਬਾਰੇ ਬੋਲਦੇ ਰਹਿੰਦੇ ਆ, ਦੇਖੋ ਜੀ ਐਡੇ ਵੱਡੇ ਵੱਡੇ ਟਰੈਕਟਰ ਹੈ, ਐਡੇ ਵੱਡੇ ਜ਼ਿਮੀਂਦਾਰ ਹੈ। ਕਦੇ ਕਿਸੇ ਨੂੰ ਪੁੱਛ ਕੇ ਤਾਂ ਦੇਖੋ ਕਿ ਵੱਡੇ ਜ਼ਿਮੀਂਦਾਰ ਦੇ ਸਿਰ ਕਰਜ਼ਾ ਕਿੰਨਾ ਹੈ। ਸੋ ਇਹੋ ਜਿਹੀ ਸਥਿਤੀ ਦੇ ਵਿੱਚ ਜੇ ਅਮਰੀਕਾ ਦੀਆਂ ਨੀਤੀਆਂ ਲਾਗੂ ਹੋਣਗੀਆਂ ਤਾਂ ਲਾਜ਼ਮੀ ਤੌਰ ਤੇ ਖੇਤੀਬਾੜੀ ਸੈਕਟਰ ਸਿੱਧੇ ਤੌਰ ਤੇ ਹਿੱਟ ਹੋਏਗਾ।
ਜੀ।
ਦੇਖੋ ਅਮਰੀਕਾ ਕਰ ਕੀ ਰਿਹਾ, ਇੰਡੀਆ ਨੂੰ ਸਿੱਧੇ ਤੌਰ ਤੇ ਕਹਿ ਰਿਹਾ ਕਿ ਦੇਖੋ ਜੀ ਜਿਹੜਾ ਕਿਉਂਕਿ ਇਹ ਸਾਡੀਆਂ ਗੱਲਾਂ ਨਹੀਂ ਮੰਨਦੇ ਔਰ ਖਾਸ ਤੌਰ ਤੇ ਕਹਿੰਦੇ ਆਪਣੇ ਮੁਲਕ 'ਚ ਇਹਨਾਂ ਨੇ ਟੈਕਸ ਜਿਹੜਾ ਵਧੇਰੇ ਰੱਖਿਆ ਵਾ। ਫਿਰ ਹੋਰ ਤਾਂ ਦੇਖੋ ਕਿ ਕਹਿੰਦੇ ਜਿਹੜਾ ਰਸ਼ੀਆ ਹੈਗਾ, ਰੂਸ ਤੋਂ ਜਿਹੜਾ ਹੈਗਾ ਤੇਲ ਲੈਂਦੇ ਆ, ਬਿਜਲੀ ਦੇ ਉਪਕਰਨ ਲੈਂਦੇ ਆ ਵਧੇਰੇ, ਇਸ ਕਰਕੇ ਕਹਿੰਦੇ ਜ਼ਿਆਦਾ ਟੈਕਸ ਲਾਇਆ ਗਿਆ। ਹੁਣ ਜਾਣੀ ਅਮਰੀਕਾ ਫੈਸਲਾ ਕਰਿਆ ਕਰੇਗਾ ਕਿ ਭਾਰਤ ਨੇ ਕਿਹੜੇ ਮੁਲਕ ਤੋਂ ਤੇਲ ਖਰੀਦਣਾ, ਕਿਹੜੇ ਮੁਲਕ ਤੋਂ ਖੇਤੀਬਾੜੀ ਦੇ ਉਤਪਾਦ ਖਰੀਦਣੇ, ਕਿਹੜੇ ਮੁਲਕ ਤੋਂ ਬਿਜਲੀ ਦੇ ਉਪਕਰਨ ਲੈਣੇ ਆ।
ਹੂੰ ਹੂੰ
ਜੇ ਗੱਲ ਮੰਨੀ ਜਾਂਦੀ ਹੈ ਤਾਂ ਫਿਰ ਗੱਲ ਤੈਅ ਹੈ, ਜਿਵੇਂ ਆਰਥਿਕ ਗੁਲਾਮੀ ਦੀ ਗੱਲ ਕਰਦੇ ਤਾਂ ਭਾਰਤ ਦੇ ਅੰਦਰ ਆਰਥਿਕ ਗੁਲਾਮੀ ਦੇ ਯੁੱਗ ਦੀ ਸ਼ੁਰੂਆਤ ਹੋਏਗੀ ਇਹਦੇ ਨਾਲ, ਜੇ ਅਮਰੀਕਨ ਪ੍ਰੈਜ਼ੀਡੈਂਟ ਟਰੰਪ ਦੀ ਗੱਲ ਮੰਨ ਲਈ ਜਾਂਦੀ ਹੈ। ਸੋ ਅਜੇ ਤਾਂ ਉਹਨੇ ਪੱਚੀ ਫੀਸਦੀ ਟੈਕਸ ਹੀ ਲਾਏ ਹੈ, ਜਿਹਦੇ ਨਾਲ ਹੁਣ ਵੀ ਵੱਡੇ ਪੱਧਰ ਤੇ ਇੱਕ ਵੱਡਾ ਜਿਹੜਾ ਹੈਗਾ ਝਟਕਾ ਸਾਡੀ ਦੇਸ਼ ਦੀ ਇਕਨੋਮੀ ਨੂੰ ਲੱਗੇਗਾ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਕਿਉਂਕਿ ਜਦੋਂ ਉੱਧਰ ਚੀਜ਼ਾਂ ਮਹਿੰਗੀਆਂ ਹੋਣਗੀਆਂ, ਇੱਧਰ ਬਹੁਤ ਸਾਰੀ ਇੰਡਸਟਰੀ ਹੈ ਜਿਹੜੀ ਉਹਨਾਂ ਤੇ ਨਿਰਭਰ ਕਰਦੀ ਹੈ। ਜਦੋਂ ਉਹ ਇੰਡਸਟਰੀ ਦਾ ਸਮਾਨ ਨਹੀਂ ਵਿਕੇਗਾ, ਕਾਰੋਬਾਰੀ ਜਿਹੜੇ ਵੱਡੇ ਕਾਰੋਬਾਰੀ ਆ ਉਹਨਾਂ ਨੂੰ ਤਾਂ ਝਟਕਾ ਲੱਗੇਗਾ ਹੀ ਲੱਗੇਗਾ। ਛੋਟੇ ਛੋਟੇ ਜਿਹੜੇ ਕੰਮ ਆ, ਫੈਕਟਰੀਆਂ 'ਚ ਕੰਮ ਕਰਨ ਵਾਲੇ ਆ, ਨੌਕਰੀਆਂ ਕਰਨ ਵਾਲੇ ਆ, ਬਹੁਤ ਸਾਰੇ ਜਣੇ ਹਜ਼ਾਰਾਂ ਹਜ਼ਾਰਾਂ ਲੋਕ ਉਸ ਕਾਰੋਬਾਰ ਨਾਲ ਜੁੜੇ ਹੁੰਦੇ ਆ, ਸਾਰਿਆਂ ਨੂੰ ਵੱਡਾ ਝਟਕਾ ਲੱਗਦਾ ਜੇ ਟਰੰਪ ਦੀ ਇਹ ਨੀਤੀ ਅਮਲ 'ਚ ਆਉਂਦੀ ਹੈ। ਦੂਜੀ ਗੱਲ ਮੈਂ ਜ਼ਰੂਰ ਇਹਦੇ ਨਾਲ ਹੋਰ ਜੋੜ ਕੇ ਕਰਨੀ ਚਾਹਾਂਗਾ, ਜੋ ਟਰੰਪ ਦੀ ਨੀਤੀ ਦੀ ਆਪਾਂ ਗੱਲ ਕਰਦੇ ਹਾਂ ਤਾਂ ਨਾਲ ਹੀ ਜਿਹੜਾ ਹੈਗਾ ਇਹ ਵੀ ਕਿਹਾ ਜਾਂਦਾ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਇਹ ਵੀ ਕਹਿੰਦੇ ਜਿਹੜੇ ਕੌਮਾਂਤਰੀ ਪੱਧਰ ਦੇ ਜਿਹੜੇ ਇੱਦਾਂ ਦੇ ਠੇਕੇਦਾਰ ਆ ਟਰੰਪ ਵਰਗੇ, ਉਹਨਾਂ ਦੀਆਂ ਨੀਤੀਆਂ ਦੀ ਦੇਣ ਹੈ। ਪੰਜਾਬ ਦੇ ਵਿੱਚ ਜਿਹੜੀ ਕਹਿੰਦੇ ਹੁਣ ਭਾਰਤਮਾਲਾ ਪ੍ਰੋਜੈਕਟ ਬਣ ਰਿਹਾ, ਮੈਂ ਇਸ ਕਰਕੇ ਵੀ ਦਰਸ਼ਕਾਂ ਨਾਲ ਇਹ ਗੱਲ ਸਾਂਝੀ ਕਰਨੀ ਚਾਹੁੰਦਾ ਹਾਂ, ਜਦੋਂ ਆਪਾਂ ਟਰੰਪ ਦੀ ਗੱਲ ਕਰਦੇ ਹਾਂ ਤਾਂ ਭਾਰਤਮਾਲਾ ਪ੍ਰੋਜੈਕਟ ਜਿਹੜੀਆਂ ਵੱਡੀਆਂ ਵੱਡੀਆਂ ਸੜਕਾਂ ਬਣ ਰਹੀਆਂ, ਅਸੀਂ ਅਕਸਰ ਜ਼ਿਕਰ ਕਰਦੇ ਰਹਿੰਦੇ ਹਾਂ, ਉਹਨਾਂ ਸੜਕਾਂ ਤੇ ਨਾ ਆਮ ਲੋਕ ਚੜ੍ਹ ਸਕਣਗੇ, ਨਾ ਟਰੈਕਟਰ, ਨਾ ਠੇਲਾ, ਨਾ ਸਾਈਕਲ, ਨਾ ਸਕੂਟਰ।
ਜੀ।
ਉਹ ਵੱਡੀਆਂ ਵੱਡੀਆਂ ਗੱਡੀਆਂ ਚੱਲਣਗੀਆਂ, ਉਹਨਾਂ ਲੋਕਾਂ ਦੀਆਂ ਚੱਲਣਗੀਆਂ ਜਿਹੜੇ ਵੱਡੇ ਕਾਰੋਬਾਰੀ ਹੋਣਗੇ। ਔਰ ਵੱਡੇ ਵੱਡੇ ਮਾਲ ਬਣਨਗੇ, ਵੱਡੇ ਵੱਡੇ ਕਾਰੋਬਾਰ ਖੁੱਲ੍ਹਣਗੇ। ਤੇ ਸਾਡੇ ਤੁਸੀਂ ਅੰਦਾਜ਼ਾ ਲਗਾਓ ਕਿ ਕਿਸ ਕਦਰ ਜਿਹੜਾ ਹੈਗਾ ਸਾਡਾ ਜਿਹੜਾ ਦੇਸੀ ਕਾਰੋਬਾਰ ਹੈ, ਕੰਮ ਧੰਦੇ ਆ, ਕਿਸ ਕਦਰ ਤਬਾਹ ਹੋਣਗੇ। ਇੱਦਾਂ ਹੀ ਲੈਂਡ ਪੂਲਿੰਗ ਪਾਲਿਸੀ ਦੀ ਆਪਾਂ ਗੱਲ ਕਰਦੇ ਹਾਂ। ਇੱਕ ਬੜੀ ਸਿੰਪਲ ਜਿਹੀ ਗੱਲ ਕੀਤੀ ਜਾਂਦੀ ਹੈ, ਦੇਖੋ ਜੀ ਕਿਸਾਨਾਂ ਦੀਆਂ ਜ਼ਮੀਨਾਂ ਹੈਗੀਆਂ, ਕਿਸਾਨਾਂ ਦੀ ਸਹਿਮਤੀ ਨਾਲ ਲਈਆਂ ਜਾਣਗੀਆਂ। ਸਰਕਾਰ ਅਕਸਰ ਕਹਿੰਦੀ ਹੈ ਕਿ ਕਿਸਾਨਾਂ ਦੀ ਸਹਿਮਤੀ ਨਾਲ ਜ਼ਮੀਨ ਲਈ ਜਾਏਗੀ, ਅਸੀਂ ਜ਼ਬਰਦਸਤੀ ਨਹੀਂ ਲਵਾਂਗੇ, ਕਿਸਾਨਾਂ ਦਾ ਫਾਇਦਾ ਹੋਵੇਗਾ, ਵਿਕਾਸ ਹੋਏਗਾ, ਪੈਸਾ ਮਿਲੇਗਾ, ਉਹਨਾਂ ਨੂੰ ਹਿੱਸਾ ਮਿਲੇਗਾ, ਬਹੁਤ ਸਾਰੀਆਂ ਗੱਲਾਂ ਹੁੰਦੀਆਂ। ਪਰ ਤੁਸੀਂ ਅੰਦਾਜ਼ਾ ਲਗਾਓ ਕਿ ਜੇ ਹਜ਼ਾਰਾਂ ਹਜ਼ਾਰਾਂ ਏਕੜ ਜ਼ਮੀਨ ਅਕਵਾਇਰ ਹੁੰਦੀ ਹੈ ਤਾਂ ਹੋਏਗਾ ਕੀ?
ਕੇਵਲ ਕਿਸਾਨ ਬਰਬਾਦ ਨਹੀਂ ਹੋਏਗਾ, ਕਿੰਨੇ ਲੋਕ ਹੈ ਜਿਹੜੇ ਉਸ ਕਾਰੋਬਾਰ ਖੇਤੀਬਾੜੀ ਨਾਲ ਜੁੜੇ ਹੋਏ ਹੈ।
ਜੀ।
ਕੋਈ ਟਰੈਕਟਰਾਂ ਦੀ ਮੁਰੰਮਤ ਕਰਦਾ ਹੈ, ਕੋਈ ਇੰਜਣਾਂ ਦੀ ਮੁਰੰਮਤ ਕਰਦਾ ਹੈ, ਕੋਈ ਮੋਟਰਾਂ ਦੀ ਮੁਰੰਮਤ ਕਰਦਾ ਹੈ, ਕੋਈ ਖਾਲੇ ਸੰਵਾਰਦਾ ਹੈ, ਕੋਈ ਜ਼ਮੀਨਾਂ ਗੁੱਡਦਾ ਹੈ, ਕੋਈ ਜ਼ਮੀਨਾਂ ਵਾਹੁੰਦਾ ਹੈ, ਕੋਈ ਹੋਰ ਇੱਦਾਂ ਦੇ ਕਾਰੋਬਾਰ, ਜਾਣੀ ਹਜ਼ਾਰਾਂ ਹਜ਼ਾਰਾਂ ਲੋਕਾਂ ਦੇ ਪਿੰਡਾਂ 'ਚ ਕਾਰੋਬਾਰ ਹੈ।
ਹੂੰ
ਇੱਕ ਸਿਰਫ ਅਸੀਂ ਦੇਖਣ ਨੂੰ ਇੱਕ ਮੁਹਾਵਰਾ ਜਿਹਾ ਬਣ ਗਿਆ ਕਿ ਕਿਸਾਨ ਦੀ ਜ਼ਮੀਨ, ਕਿਸਾਨ ਦੀ ਜ਼ਮੀਨ ਨਹੀਂ। ਰਾਜੇਵਾਲ ਤੇ ਉਗਰਾਹਾਂ ਕੀ ਕਹਿੰਦੇ ਕਿ ਪੂਰਾ ਪੰਜਾਬ ਤੇ ਪੂਰਾ ਇੱਕ ਪਿੰਡ ਹੀ ਤਬਾਹ ਹੋਏਗਾ, ਇਕੱਲਾ ਕਿਸਾਨ ਨਹੀਂ ਤਬਾਹ ਹੋਏਗਾ।
ਹੂੰ
ਜੇ ਜ਼ਮੀਨ ਲਈ ਜਾਂਦੀ ਹੈ ਤਾਂ ਪੂਰਾ ਪਿੰਡ ਉਜੜ ਗਿਆ, ਉਹਦੇ ਨਾਲ ਜਿਹੜੇ ਸਾਰੇ ਕਾਰੋਬਾਰੀ ਆ ਉਹ ਵੀ ਉਜੜਨਗੇ।
ਜੀ
ਇਸੇ ਕਰਕੇ ਉਹ ਕਹਿੰਦੇ ਕਿ ਅਸੀਂ ਇਸ ਦੇ ਖਿਲਾਫ ਡਟ ਕੇ ਲੜਾਈ ਲੜਾਂਗੇ। ਇਹ ਗੱਲ ਕਹਿ ਕੇ ਆਪਾਂ ਅਗਲੇ ਸਵਾਲ ਤੇ ਆਉਂਦੇ ਹਾਂ। ਤੇਰਾਂ ਅਗਸਤ ਨੂੰ ਰਾਜੇਵਾਲ ਹੋਣੀ ਵੀ ਕਹਿੰਦੇ ਆ, ਉਗਰਾਹਾਂ ਹੋਣੀ ਵੀ ਕਹਿੰਦੇ ਆ ਕਿ ਕੌਮੀ ਪੱਧਰ ਤੇ, ਦੇਸ਼ ਪੱਧਰ ਤੇ ਟਰੰਪ ਤੇ modi ਦੇ ਪੁਤਲੇ ਸਾੜੇ ਜਾਣਗੇ, ਵਿਰੋਧ ਕੀਤਾ ਜਾਏਗਾ ਜਿਹੜੀ ਟਰੰਪ ਦੀ ਪਾਲਿਸੀ ਇੰਡੀਆ 'ਚ ਲਾਗੂ ਹੋਣ ਜਾ ਰਹੀ ਹੈ। ਇਸੇ ਤਰੀਕੇ ਨਾਲ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਉਸ ਦਾ ਵੀ ਕਿਸਾਨਾਂ ਦਾ ਆਪਾਂ ਅੱਗੇ ਵੀ ਕਹਿੰਦੇ ਜਥੇਬੰਦੀਆਂ ਵੱਖ-ਵੱਖ ਵਖਰੇਵਾਂ ਹੋ ਸਕਦਾ, ਪਰ ਇਹਨਾਂ ਮੁੱਦਿਆਂ ਤੇ ਸਾਰਿਆਂ ਦੀ ਸਹਿਮਤੀ ਔਰ ਆਉਣ ਵਾਲੇ ਦਿਨਾਂ 'ਚ ਵੱਡੇ ਅੰਦੋਲਨ ਦੋਨੇ ਕਿਸਾਨ ਆਗੂ ਕਹਿੰਦੇ ਆ ਵਿੱਢੇ ਜਾਣਗੇ, ਲੜੇ ਜਾਣਗੇ, ਨਾ ਕਿਸਾਨ ਦੀ ਜ਼ਮੀਨ ਲੈਣ ਦਿੱਤੀ ਜਾਏਗੀ ਤੇ ਟਰੰਪ ਦੀਆਂ ਨੀਤੀਆਂ ਵੀ ਲਾਗੂ ਨਹੀਂ ਹੋਣ ਦਿੱਤੀਆਂ ਜਾਣਗੀਆਂ। ਜੀ
ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਸੰਸਦ ਦੇ ਮੌਨਸੂਨ ਇਜਲਾਸ ਦੀ ਕਰਾਂਗੇ। ਅੱਜ ਨੌਵਾਂ ਦਿਨ ਹੈ। ਇਸ ਨੌ ਦਿਨਾਂ ਦੇ ਵਿੱਚ ਕਈ ਵਾਰੀ ਜਿਹੜੀ ਰਾਜ ਸਭਾ ਤੇ ਲੋਕ ਸਭਾ ਮੁਲਤਵੀ ਹੋਈ, ਕਈ ਵਾਰੀ ਆਪਸ ਦੇ ਵਿੱਚ ਬਹਿਸਬਾਜ਼ੀ ਹੋਈ, ਕਈ ਵਾਰ ਲੀਡਰ ਆਪਸ ਦੇ ਵਿੱਚ ਖੈਬੜਦੇ ਨਜ਼ਰ ਆਏ। ਅਖੀਰ ਮੁੱਦੇ ਨੇ ਜਿਹੜੇ ਉਹ ਸਾਰੇ ਦੇ ਸਾਰੇ ਦੇਸ਼ ਦੇ ਨੇ, ਦੇਸ਼ ਨਾਲ ਸੰਬੰਧਿਤ ਨੇ। ਪਰ ਇਸ ਸਭ ਦੇ ਵਿਚਕਾਰ ਵੱਡੀ ਗੱਲ ਕੀ ਨਿਕਲ ਕੇ ਆਈ ਕਿ ਇਸ ਵਾਰ ਰਾਹੁਲ ਗਾਂਧੀ ਨੇ, ਜੋ ਵਿਰੋਧੀ ਧਿਰ ਦੇ ਨੇਤਾ, ਉਹ ਇੱਕ ਬੜੇ ਸਟਰੋਂਗ ਲੀਡਰ ਵਜੋਂ ਉੱਭਰ ਕੇ ਸਾਹਮਣੇ ਆਏ ਨੇ। ਕੱਲੇ ਇਹ ਨਾ ਕਹੋ ਕਿ ਵੱਖ-ਵੱਖ ਲੋਕ, ਕਈ ਸਿਆਸੀ ਮਾਹਰ ਵੀ ਰਾਹੁਲ ਗਾਂਧੀ ਦੀ ਇਸ ਚੀਜ਼ ਦੀ ਤਾਰੀਫ ਕਰ ਰਹੇ ਨੇ ਕਿ ਜਿਸ ਤਰ੍ਹਾਂ ਉਹਨਾਂ ਨੇ ਹਰ ਇੱਕ ਮੁੱਦੇ ਤੇ ਬੋਲੇ ਨੇ, ਨੌਲੇਜ ਆ ਉਹਨਾਂ ਕੋਲੇ, ਪ੍ਰਧਾਨ ਮੰਤਰੀ ਨੂੰ ਸਿੱਧੇ ਸਵਾਲ ਕਰਦੇ ਨੇ, ਸਪੀਚ ਬੜੀ ਵਧੀਆ ਦਿੰਦੇ ਨੇ। ਕਿਵੇਂ ਦੇਖਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਇਸ ਮਾਮਲੇ ਦੇ ਉੱਪਰ?
ਦੇਖੋ, ਰਾਹੁਲ ਗਾਂਧੀ ਅਕਸਰ ਜਿਹੜਾ ਉਹਦਾ ਪਹਿਲਾਂ ਸ਼ੁਰੂ ਦੇ ਦਿਨਾਂ ਨੂੰ ਆਪਾਂ ਚੇਤੇ ਕਰੀਏ ਤਾਂ ਮਜ਼ਾਕ ਉਡਾਇਆ ਜਾਂਦਾ ਸੀ, ਕੋਈ ਉਹਨੂੰ ਕੋਈ ਨਾਂ ਨਾਲ ਚੇਤੇ ਕਰਦਾ ਸੀ।
ਹੂੰ
ਇਸ ਮੁਲਕ ਦੇ ਅੰਦਰ ਇੱਕ ਰਿਵਾਜ ਜਿਹਾ ਪੈ ਗਿਆ ਕਿ ਵਿਰੋਧੀਆਂ ਦਾ ਮਜ਼ਾਕ ਉਡਾ ਕੇ ਉਹਨਾਂ ਨੂੰ ਕਹੋ ਵੀ ਇਹਨਾਂ ਤੋਂ ਕੁਝ ਆਉਂਦਾ ਹੀ ਨਹੀਂ। ਆਪਾਂ ਰਾਹੁਲ ਗਾਂਧੀ ਦੀ ਗੱਲ ਕਰਦੇ ਹਾਂ, ਪੰਜਾਬ ਦੀ ਗੱਲ ਵੀ ਨਾਲ ਜੋੜ ਕੇ ਕਹਿ ਸਕਦੇ ਹਾਂ ਕਿ ਜਿਨ੍ਹਾਂ ਦਿਨਾਂ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੀ ਤਾਂ ਮੁੱਖ ਮੰਤਰੀ ਭਗਵੰਤ ਮਾਨ ਬਾਰੇ ਕਈ ਤਰ੍ਹਾਂ ਦੀਆਂ ਕਹਾਵਤਾਂ, ਕਈ ਤਰ੍ਹਾਂ ਦੇ ਟੋਟਕੇ ਛੱਡੇ ਗਏ।
ਜੀ ਹੂੰ
ਕੋਈ ਕਹਿੰਦਾ ਛੇ ਮਹੀਨੇ, ਹੁਣ ਆਪ ਹੀ ਮੁੱਖ ਮੰਤਰੀ ਭਗਵੰਤ ਮਾਨ ਬੋਲਦੇ ਰਹਿੰਦੇ ਆ ਕਿ ਕਹਿੰਦੇ ਸੀ ਜੀ ਛੇ ਮਹੀਨੇ ਚੱਲੇਗੀ ਸਰਕਾਰ, ਫਿਰ ਸਾਲ ਚੱਲੇਗੀ, ਫਿਰ ਤਿੰਨ ਸਾਲ ਚੱਲੇਗੀ, ਸਾਢੇ ਤਿੰਨ ਸਾਲ ਚੱਲੇਗੀ। ਹੁਣ ਕਹਿੰਦੇ ਸਤਾਈ 'ਚ ਜਾ ਕੇ ਦੇਖਾਂਗੇ, ਕਹਿੰਦਾ ਸਤਾਈ 'ਚ ਵੀ ਮੈਂ ਆ ਜਾਊਂਗਾ, ਫਿਰ ਕਹਿੰਦੇ ਉਨੱਤੀ ਜਾ ਕੇ ਦੇਖਾਂਗੇ। ਸੋ ਇਸੇ ਤਰੀਕੇ ਨਾਲ ਰਾਹੁਲ ਗਾਂਧੀ ਬਾਰੇ ਵੀ ਜਿਹੜੀ ਹਾਕਮ ਧਿਰ ਹੈ ਕੇਂਦਰ ਦੀ, ਉਹ ਲਗਾਤਾਰ ਉਸ ਦਾ ਮਜ਼ਾਕ ਉਡਾਉਂਦੀ ਰਹੀ ਹੈ।
ਜੀ
ਪਰ ਲੱਗਦਾ ਹੈ ਕਿ ਦੇਸ਼ ਦੇ ਲੋਕਾਂ ਨੇ ਕੇਵਲ ਸੀਟਾਂ ਦੀ ਗਿਣਤੀ ਮਿਣਤੀ ਦੀ ਗੱਲ ਨਹੀਂ ਹੁੰਦੀ, ਨੇਤਾ ਦਾ ਇੱਕ ਆਪਣਾ ਆਧਾਰ ਹੁੰਦਾ ਹੈ, ਆਪਣੀ ਇੱਕ ਸ਼ਖਸੀਅਤ ਹੁੰਦੀ ਹੈ। ਰਾਹੁਲ ਗਾਂਧੀ ਇਸ ਵੇਲੇ ਪ੍ਰਵਾਨਿਤ ਨੇਤਾ, ਕਿਉਂਕਿ ਜਿੱਦਾਂ ਆਪਣਾ ਕਰੋੜਾਂ ਕਰੋੜਾਂ ਲੋਕਾਂ ਦਾ ਦੇਸ਼ ਹੈ, ਪਾਰਲੀਮੈਂਟ ਮੈਂਬਰ ਨੇ, ਪਾਰਲੀਮੈਂਟ ਐਡੀ ਵੱਡੀ ਜਮਹੂਰੀਅਤ ਦੀ ਗੱਲ ਕਰਦੇ ਹਾਂ, ਉਹ ਜਮਹੂਰੀਅਤ ਦਾ ਵਿਰੋਧੀ ਧਿਰ ਦਾ ਆਗੂ ਹੈ ਉਹ। ਠੀਕ ਹੈ ਕਿ ਪ੍ਰਧਾਨ ਮੰਤਰੀ ਦਾ ਆਪਣਾ ਰੁਤਬਾ ਹੁੰਦਾ ਹੈ, ਪਰ ਦੇਸ਼ ਦੇ ਅੰਦਰ ਵਿਰੋਧੀ ਧਿਰ ਦੇ ਆਗੂ ਦਾ ਵੀ ਆਪਣਾ ਇੱਕ ਰੁਤਬਾ ਹੈ, ਕੋਈ ਛੋਟੀ ਗੱਲ ਨਹੀਂ ਹੈ। ਉਹ ਜਦੋਂ ਵੀ ਉਹ ਗੱਲ ਕਹਿੰਦਾ ਹੈ, ਉਹ ਟਿਕਾ ਕੇ ਔਰ ਸਪਸ਼ਟ ਤੌਰ ਤੇ ਕਹਿੰਦਾ। ਕਦੇ ਮੈਂ ਦੇਖਿਆ ਕਿ ਨਤੀਜੇ ਜੋ ਮਰਜ਼ੀ ਆਉਣ, ਹਾਕਮ ਧਿਰ ਜੋ ਮਰਜ਼ੀ ਲਾ ਲਾ ਕਰੇ, ਉਹ ਤੋਂ ਬਾਅਦ ਕਿ ਜੀ ਰਾਹੁਲ ਨੇ ਆਹ ਕਹਿਤਾ, ਉਹ ਕਹਿਤਾ ਜੀ, ਔਰ ਰਾਹੁਲ ਕਹਿ ਹੀ ਦਿੰਦਾ। ਰਾਹੁਲ ਹੁਣ ਦੋ ਗੱਲਾਂ ਦੇ ਉੱਤੇ ਦੇਖੋ, ਪਾਰਲੀਮੈਂਟ ਦੇ ਬਾਹਰ ਵੀ ਤੇ ਅੰਦਰ ਵੀ ਉਹ ਸਵਾਲ। ਉਹ ਕਹਿੰਦਾ ਟਰੰਪ ਦੀ ਆਪਾਂ ਗੱਲ ਕਰਦੇ ਹਟੇ ਹਾਂ, ਕਹਿੰਦਾ ਟਰੰਪ ਨੇ ਬੱਤੀ ਪੈਂਤੀ ਵਾਰ ਕਹੀ ਹੈ ਇਹ ਗੱਲ ਕਿ ਮੈਂ ਪਾਕਿਸਤਾਨ ਤੇ ਭਾਰਤ ਦਾ ਸਮਝੌਤਾ ਕਰਾਇਆ, ਲੜਾਈ ਮੈਂ ਰੁਕਵਾਈ ਹੈ। ਦੂਜੀ ਗੱਲ, ਉਹ ਹੁਣ ਜਿਹੜੀ ਜਿਸ ਤਰੀਕੇ ਦੇ ਨਾਲ ਟਰੰਪ ਨੇ ਪੱਚੀ ਫੀਸਦੀ ਟੈਕਸ ਲਾਤਾ ਆਪਣੀਆਂ ਵਸਤਾਂ ਦੇ ਉੱਤੇ ਜਿਹੜੀਆਂ ਅਮਰੀਕਾ ਜਾਣੀਆਂ, ਕਿਸ ਕਦਰ ਜਿਹੜਾ ਸਾਰਾ ਆਪਣੀ ਆਰਥਿਕਤਾ ਜਾਣੀ ਡਗਮਗਾ ਗਈ ਹੈ। ਮੈਂ ਕਈ ਵੱਡੀਆਂ ਕੰਪਨੀਆਂ, ਵੱਡੇ ਜਿਹੜੇ ਕਾਰੋਬਾਰੀ ਆ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ ਜੀ।
ਕੇਵਲ ਇੱਕ ਦਿਨ ਦੇ ਅੰਦਰ ਹੀ ਜਿਹੜੀ ਹੈਗੀ ਹੈ ਸਾਡੀ ਆਰਥਿਕਤਾ ਨੂੰ ਕਾਫੀ ਵੱਡਾ ਝਟਕਾ ਲੱਗਿਆ ਟਰੰਪ ਦੇ ਫੈਸਲੇ ਦੇ ਨਾਲ।
ਹੂੰ।
ਪਰ ਰਾਹੁਲ ਕੀ ਕਹਿੰਦਾ ਹੈ? ਉਹ ਕਹਿੰਦਾ ਤੁਹਾਡੇ ਮੂੰਹ 'ਚ ਕਿਉਂ ਘੁੰਗਣੀਆਂ ਪਈਆਂ, ਕਿਉਂ ਨਹੀਂ ਬੋਲਦੇ ਟਰੰਪ ਦੇ ਬਾਰੇ, ਟਰੰਪ ਦਾ ਨਾਂ ਲੈ ਕੇ ਗੱਲ ਕਿਉਂ ਨਹੀਂ ਕਰਦੇ?
ਜੀ
ਮੈਨੂੰ ਪ੍ਰਿਯੰਕਾ ਗਾਂਧੀ ਦੀ ਗੱਲ ਦੇਖੋ, congress 'ਚ ਛੱਤੀ ਨੁਕਸ ਹੋਣਗੇ, ਲੋਕਾਂ ਨੇ ਹਰਾਇਆ congress ਦੇ ਬਾਰੇ ਕੋਈ ਦੋ ਰਾਏ ਨਹੀਂ, ਪਰ ਹੁਣ ਆਪਾਂ ਕਮੈਂਟ ਦੀ ਗੱਲ ਕਰ ਰਹੇ ਹਾਂ।
ਜੀ।
ਪ੍ਰਿਯੰਕਾ ਗਾਂਧੀ ਕੀ ਕਹਿ ਰਹੀ ਹੈ? ਉਹ ਕਹਿੰਦੀ ਪਾਰਲੀਮੈਂਟ 'ਚ ਬੋਲਦੇ ਆ, ਉਹ ਕਹਿੰਦੀ ਵੀ ਤੁਸੀਂ ਇਤਿਹਾਸ ਦੀ ਗੱਲ ਕਰਦੇ ਹੋ, ਤੁਸੀਂ ਨਹਿਰੂ ਨੇ ਆਹ ਕੀਤਾ, ਇੰਦਰਾ ਗਾਂਧੀ ਨੇ ਆਹ ਕੀਤਾ।
ਜੀ ਜੀ।
ਕਹਿੰਦਾ ਕਹਿੰਦੀ ਜੋ ਕੁਝ ਮੇਰੀ ਮਾਂ ਨੇ ਕੀਤਾ, ਜੋ ਇਸ ਪਰਿਵਾਰ ਨੇ ਕੀਤਾ, ਜੋ ਕੁਰਬਾਨੀਆਂ ਦਿੱਤੀਆਂ, ਉਹਦੇ ਲਈ ਜਿਹੜੇ ਹੰਝੂ ਵਹੇ, ਕਿਤੇ ਉਹਨਾਂ ਹੰਝੂਆਂ ਦੀ ਗੱਲ ਵੀ ਕਦੇ ਕਿਸੇ ਨੇ ਕੀਤੀ ਹੈ?
ਹੂੰ। ਜੀ।
ਸੋ ਵਿਰੋਧੀ ਧਿਰ ਨੂੰ ਇੱਕ ਤਰ੍ਹਾਂ ਦਾ ਨਗੂਣਾ ਦਿਖਾਉਣਾ, ਉਹਨਾਂ ਦੀ ਵਿਰੋਧੀ ਵਾਲੀ ਗੱਲ ਕਰਨੀ, ਕਹਿਣਾ, ਜਾਣੀ ਜਿੱਦਾਂ ਆਪਾਂ ਪਹਿਲਾਂ ਵੀ ਅਕਸਰ ਜ਼ਿਕਰ ਕਰਦੇ ਹਾਂ ਕਿ ਮਰਹੂਮ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਤੋਂ ਲੈ ਕੇ ਡਾਕਟਰ ਮਨਮੋਹਨ ਸਿੰਘ ਤੱਕ ਅਮਿਤ ਸ਼ਾਹ ਨੇ ਕੋਈ ਪ੍ਰਧਾਨ ਮੰਤਰੀ ਛੱਡਿਆ ਹੀ ਨਹੀਂ ਜਿਹਦੇ ਬਾਰੇ ਪੁੱਠਾ ਸਿੱਧਾ ਨਾਮ ਬੋਲਿਆ ਹੋਵੇ।
ਜੀ ਜੀ। ਜੀ ਜੀ। ਹੂੰ।
ਸਾਡਾ ਮੁਲਕ ਇੰਨਾ ਮਾੜਾ ਤਾਂ ਨਹੀਂ, ਨਾ ਹੀ ਇੱਥੋਂ ਦੇ ਲੋਕ ਇੰਨੇ ਮਾੜੇ ਆ, ਨਾ ਹੀ ਇੰਨੀ ਜਮਹੂਰੀਅਤ ਮਾੜੀ ਹੈ ਕਿ ਇੰਨੇ ਪ੍ਰਧਾਨ ਮੰਤਰੀ ਚੁਣ ਲਏ, ਸਾਰੇ ਦੇ ਸਾਰੇ ਨਿਕੰਮੇ।
ਜੀ ਜੀ ਸਿੱਧੂ ਸਾਹਿਬ। ਜੀ ਸਿੱਧੂ ਸਾਹਿਬ।
ਸੋ ਇਹ ਸਥਿਤੀ ਦੇ ਅੰਦਰ ਪਾਰਲੀਮੈਂਟ ਟਕਰਾਅ ਹੋਣਾ ਸੁਭਾਵਿਕ ਹੈ। ਜਾਂ ਤਾਂ ਤੁਸੀਂ ਵਿਰੋਧੀ ਧਿਰ ਦੀ ਰਾਏ ਮੰਨੋ, ਠੀਕ ਹੈ ਕਿ ਵਿਰੋਧੀ ਧਿਰ ਨੂੰ ਵੀ ਸੰਜਮ ਤੋਂ ਕੰਮ ਲੈ ਕੇ ਹਾਕਮ ਧਿਰ ਦੀ ਗੱਲ ਵੀ ਸੁਣਨੀ ਬਣਦੀ ਹੈ, ਪਰ ਜੇ ਖੁੱਲ੍ਹਦਿਲੀ ਹਾਕਮ ਧਿਰ ਦਿਖਾਏਗੀ ਉਹਨਾਂ ਮੁੱਦਿਆਂ ਤੇ ਤਾਂ ਦੀ ਗੱਲ ਅੱਗੇ ਤੁਰਦੀ ਹੈ। ਜੇ ਵਿਰੋਧੀ ਧਿਰ ਦੇ ਆਗੂ ਦਾ ਮਜ਼ਾਕ ਉਡਾਓਗੇ ਤਾਂ ਉਸ ਪਾਰਲੀਮੈਂਟ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਹੋ ਜਿਹਾ ਮਾਹੌਲ ਬਣੇਗਾ।
ਜੀ ਜੀ
ਜੀ,
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀਆਂ ਜੋ ਚੋਣਾਂ ਨੇ, ਉਹਨਾਂ ਦੀ ਤਿਆਰੀ ਹੋ ਚੁੱਕੀ ਹੈ। ਪੰਜ ਅਕਤੂਬਰ ਤੋਂ ਪਹਿਲਾਂ ਪਹਿਲਾਂ ਇਹ ਚੋਣਾਂ ਕਰਵਾ ਦਿੱਤੀਆਂ ਜਾਣਗੀਆਂ। ਉਧਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮ ਹੈ ਜਿਹੜਾ, ਉਹ ਸ੍ਰੀ ਅਨੰਦਪੁਰ ਸਾਹਿਬ 'ਚ ਸਰਕਾਰ ਵੱਲੋਂ ਕਰਾਇਆ ਜਾਏਗਾ ਤੇ ਇਸ ਸਮਾਗਮ ਦੇ ਵਿੱਚ ਸਰਕਾਰ ਦਾ ਦਾਅਵਾ ਹੈ ਕਿ ਇੱਕ ਕਰੋੜ ਤੋਂ ਵੱਧ ਸੰਗਤ ਹੈ ਜਿਹੜੀ ਉਹ ਇਕੱਠੀ ਹੋਏਗੀ। ਇਸ ਤੋਂ ਇਲਾਵਾ ਹੈਲਥ ਵਿਭਾਗ ਲਈ ਵੱਡਾ ਐਲਾਨ ਕੀਤਾ ਗਿਆ ਕਿ ਕੈਂਸਰ ਦਾ ਟੈਸਟ ਪੰਜਾਬ ਤੇ ਪੰਜਾਬੀਆਂ ਦੇ ਲਈ ਬਿਲਕੁਲ ਫ੍ਰੀ ਕਰ ਦਿੱਤਾ ਗਿਆ। ਪੈਟ ਸਕੈਨ ਨਾਂ ਦਾ ਇਹ ਟੈਸਟ ਹੈ ਜਿਹੜਾ ਹਜ਼ਾਰਾਂ ਰੁਪਏ ਦਾ ਹੁੰਦਾ ਹੈ, ਉਸ ਨੂੰ ਬਿਲਕੁਲ ਮੁਫਤ ਕੀਤਾ ਗਿਆ। ਉਮੀਦ ਕਰਦੇ ਹਾਂ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।